ਸੰਤਾਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੇ ਪੜਾਹ ਦਿਹਾੜੇ ਲਿਆ ਹੋਰ ਪੂਰੀ ਦੁਨੀਆ ਦੇ ਵਸਤੇ ਸਿੱਖ ਸੰਗਤ ਨੂੰ ਨਾਨਕ ਨਾਮ ਦੇਵਾ ਸੰਗਤ ਨੂੰ ਲੋਗੋ ਮੋਲਕ ਵਰਤਾ ਹੋਰ ਜਿਹੜੇ ਗੁਰੂ ਨਾਨਕ ਦੇਵ ਮਹਾਰਾਜ ਮੁਝੇ ਜਾਗਤ ਦੇ ਪੁੱਤੀ ਦੁਨੀਆ ਦੇ ਗੁਰੂਾਨਾ ਜਿਹਾ ਨੇ ਬਾਨਸ ਕੀ ਜਾਤ ਦੇ ਕੇ ਪਹਿਚਾਨੋ ਸਭ ਨੂੰ ਇੱਕੋ ਇਕਰੀਨਾ ਤੋਲਿਆ ਨਿਯੰਕਾਰ ਜਿਹੜਾ ਉਚਾਰਨ ਉਹਨਾਂ ਨੇ ਕੀਤਾ ਸੋ ਸਾਰੀ ਦੁਨੀਆ ਅੱਜ ਉਸੇ ਆਪਾਂ ਗੁਰੂ ਸਾਹਿਬ ਦੀ ਪ੍ਰਕਾਸ਼ ਦੇ ਉੱਤੇ ਇਕੱਠੇ ਹੋਏ ਆ ਕਿ ਆਉਣ ਵਾਲੇ ਜਿਹੜਾ ਸਾਡਾ ਜੀਵਨ ਆ ਪ੍ਰਮਾਤਮਾ ਕਿਰਪਾ ਕਰਨ ਗੁਰੂ ਮਹਾਰਾਜ ਕਿਰਪਾ ਕਰਨ ਉਹਨਾਂ ਦੇ ਦਿੱਤੇ ਰਾਹ ਦੇ ਉੱਤੇ ਸਮੂਹੀ ਸੰਗਤ ਚੱਲੇ ਤੇ ਹਰੇਕ ਦੀ ਜ਼ਿੰਦਗੀ ਦੇ ਵਿੱਚ ਪ੍ਰਮਾਤਮਾ ਕਿਰਪਾ ਕਰਨ ਖੁਸ਼ੀਆਂ ਕਿਹੜੇ ਆਉਣ ਤੋਂ ਅੱਜ ਇਸ ਪਵਿੱਤਰ ਦਿਹਾੜੇ ਦੇ ਉੱਤੇ ਜੂ ਜਿੰਨੀ ਵੀ ਇਸ ਸੰਗਤ ਇਸ ਗੁਰਪੋਥ ਪਹੁੰਚੀ ਆ ਉਸ ਨੂੰ ਲੱਖ ਲੱਖ ਮੁਬਾਰਕਾ ਪ੍ਰਮਾਤਮਾ ਸਰਦੀ ਕਲਾ ਬਖਸ਼ੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਹ

ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਆ ਜਿਸ ਦਿਨ ਉਹ ਸਾਰੇ ਆ ਸੰਗਤਾਂ ਨੂੰ ਲੱਖ ਲੱਖ ਬਹੁਤ ਬਹੁਤ ਮੁबारकਾਂ ਔਰ ਜੋ ਉੱਚ ਦੇ ਨਾਲੇ ਸੰਗਤਾਂ ਅੱਜ ਇਹ ਗੁਰਪੁਰਬ ਨੂੰ ਮਨਾ ਰਹੀਆਂ ਨੇ ਉਹ ਅੱਜ ਦੇਖਣ ਵਾਲਾ ਹੀ ਆ ਚਾਹੇ ਉਹ ਸਕੂਲੀ ਬੱਚੇ ਨੇ ਚਾਹੇ ਉਹ ਸੰਗਤਾਂ ਨੇ ਚਾਹੇ ਉਹ ਵਾਹ ਹਾਂਜੀ ਚਾਹੇ ਉਹ ਵਾਰਸੇ ਨਗਰਾ ਪਾਏ ਵੱਖ-ਵੱਖ ਸੰਗਤਾਂ ਸਾਰੀ ਸਾਰਿਆਂ ਦੇ ਵਿੱਚ ਬਹੁਤ ਭਾਰੀ ਉੱਚਾ ਔਰ ਜਿਹੜਾ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਗਾ ਇਹ ਇਸ ਕਰਕੇ ਸਾਰੀ ਲੋਕਾਈ ਦਾ ਪ੍ਰਕਾਸ਼ ਪੁਰਗਾ ਕਿਉਂਕਿ ਗੁਰੂ ਸਾਹਿਬ ਦੀ ਜਿਹੜੀ ਬਾਣੀ ਆ ਉਹ ਸਾਰੀ ਲੋਕਾਈ ਦੇ ਲਈ ਔਰ ਜਦੋਂ ਜਦੋਂ ਉਹਨਾਂ ਨੇ ਬਾਣੀ ਉਚਾਰੀ ਉਹਨਾਂ ਨੇ ਉਹ ਆਪਣੀ ਬਾਣੀ ਦਾ ਨਾਮ ਨਹੀਂ ਦਿੱਤਾ ਉਹਨਾਂ ਨੇ ਅਕਾਲ ਪੁਰਖ ਦੀ ਬਾਣੀ ਆਖਿਆ ਇਸੇ ਲਈ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੰਨੀ ਵੀ ਬਾਣੀ ਦਰਜਾ ਉਹ ਸਾਰੀ ਅਕਾਲ ਪੁਰਖ ਦੀ ਬਾਣੀ ਆ ਔਰ ਗੁਰੂ ਗ੍ਰੰਥ ਸਾਹਿਬ ਵੀ ਅਕਾਲ ਰੂਪ ਨੇ ਇਹੀ ਕਾਰਨ ਆ ਕਿ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਤਕਾਰ ਹੈ ਉਹ ਬਹੁਤ ਵੱਡੇ ਪੱਧਰ ਤੇ ਸਾਰੇ ਸੰਸਾਰ ਦੇ ਵਿੱਚ ਕੀਤਾ ਜਾਂਦਾ ਹੈ ਔਰ ਅੱਜ ਦੇ ਜੀ ਗੁਰਗੱਦੀ ਤੇ ਬਿਰਾਜਮਾਨਾ ਗੁਰੂ ਗ੍ਰੰਥ ਸਾਹਿਬ ਜੀ ਨੇ ਇਸੇ ਲਈ ਸਾਰੇ ਸੰਗਤ ਨੂੰ ਬੇਵਰਤਾ ਸਹਿਤ ਬੇਨਤੀ ਆ ਜੇ ਅੱਜ ਆਪਾਂ ਇੱਥੇ ਗੁਰਪਰਵ ਦੇ ਦਿਹਾੜੇ ਤੇ ਆਇਆ ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਕਰੀਏ ਉਸੇ ਨਾਲ ਦੀ ਨਾਲ ਆਪ ਗੁਰੂ ਵਾਲੇ ਬਣ ਕੇ ਅਮਰ ਚੱਕੇ ਸਿੰਘ ਖੜ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਮੈਂ ਅਰਵਿੰਦਰ ਪਾਸਮੀ ਵਿੱਕੀ ਸਟੇਟ ਸੈਕਟਰੀ ਆਰਪੀਐਸ ਇਸਨ ਪੰਜਾਬ ਅੱਜ ਬੜਾ ਖੁਸ਼ੀ ਦਾ ਦਿਨ ਆ ਸਤ ਗੁਰੂ ਜੀ ਮਨ ਪਰਦੇ ਮਿੱਤੋਂ ਜਗ ਜਾਣਾ ਹੋਆ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਪ੍ਰਕਾਸ਼ ਉਤਸਵ ਤੇ ਸਮੂਹ ਸੰਗਤ ਸਮੂਹ ਦੇਸ਼ ਵਿਦੇਸ਼ ਬੈਠੇ ਸਾਡੇ ਪਰਿਵਾਰ ਸਾਡੇ ਬੱਚੇ ਸਾਡੇ ਬਜ਼ੁਰਗ ਸਮੂਹ ਹਿੰਦੁਸਤਾਨ ਦੇ ਸਾਥ ਸੰਗਤ ਸਭ ਨੂੰ ਲੱਖ ਲੱਖ ਵਧਾਈ ਹੋਵੇ ਸਤ ਗੁਰੂ ਦਾ ਦੇ ਹਾਂਜੀ ਅੱਜ ਗੁਰਦੁਆਰਾ ਸਾਹਿਬ ਨਗਰ ਕੀਰਤਨ ਦੀ ਅਰੰਭਤਾ ਹੋ ਰਹੀ ਹੈ ਮੈਂ ਸਾਰੀ ਸੰਗਤ ਨੂੰ ਇੱਕੋ ਬੇਨਤੀ ਕਰਦਾ ਆਪਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸੱਚੇ ਸੌਦੇ ਦਾ ਵਪਾਰ ਕੀਤਾ ਸੀ ਆਪਾਂ ਸਾਰੇ ਰਲ ਕੇ ਉਹਨਾਂ ਦੇ ਪੂਰਿਆਂ ਤੇ ਚੱਲੀਏ ਔਰ ਜੋ ਜੋ ਉਹਨਾਂ ਨੇ ਉਹਨਾਂ ਦੇ ਦਰਸਾਏ ਹੋਏ ਕਦਮਾਂ ਰਸਿਆਂ ਤੇ ਆਪਾਂ ਚੱਲਣ ਦਾ ਪ੍ਰਸਤ ਕਰੀਏ